ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਕਿ ਮੈਂ ਆਪਣੇ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੀ ਹੋਈ ਆ, ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਉਹ ਚੀਜ਼ ਅੱਜ ਤੋਂ ਤਿੰਨ ਚਾਰ ਦਹਾਕੇ ਪਹਿਲਾਂ ਵਰਤੀ ਜਾਂਦੀ ਸੀ। ਸੋ ਉਹ ਚੀਜ਼ ਅੱਜ ਤੁਹਾਨੂੰ ਦਿਖਾਵਾਂਗੇ। ਅਤੇ ਪਿਛਲੇ ਬਲੌਗ ਵਿੱਚ ਇੱਕ ਸਰ ਨੇ ਕਮੈਂਟ ਕਰਿਆ ਸੀ, ਉਹਨਾਂ ਦਾ ਨਾਂ ਹੈਗਾ ਜੀ ਆਪਣੇ ਜਸਵੀਰ ਸ਼ਰਮਾ ਜੀ ਦੱਦਾ ਹੋਰ, ਜੋ ਕਿ ਸ੍ਰੀ ਮੁਕਤਸਰ ਸਾਹਿਬ ਤੋਂ ਹੈਗੇ ਨੇ। ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਉਹਨਾਂ ਨੇ ਕਮੈਂਟ ਕਰਿਆ। ਸੋ ਬਾਕੀ ਵੀਰਾਂ ਭੈਣਾਂ ਨੂੰ ਵੀ ਬੇਨਤੀ ਆ, ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਚਲੋ ਫਿਰ ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ ਪੁਰਾਣੀ ਚੀਜ਼। ਲਓ ਜੀ, ਦੇਖੋ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਮੈਂ ਅੱਜ ਗੱਲ ਕਰਨ ਜਾ ਰਿਹਾ ਸਲੇਟ ਦੀ, ਜਿਸ ਉੱਪਰ ਮਾਸਟਰ ਜੀ ਸਕੂਲ ਵਿੱਚ ਕੰਮ ਕਰਾਉਂਦੇ ਹੁੰਦੇ ਸੀ। ਸਲੇਟ ਸਲੇਟ ਉੱਤੇ ਮਾਸਟਰ ਜੀ ਸਵਾਲ, ਪਹਾੜੇ, ਗਿਣਤੀ, ਪੈਂਤੀ ਅੱਖਰ ਪੰਜਾਬੀ ਦੇ, ਸੌ ਦੀ ਗਿਣਤੀ ਲਿਖਾਉਂਦੇ ਹੁੰਦੇ ਸੀ। ਅਤੇ ਇਹਦੇ ਉੱਤੇ ਸਲੇਟੀ ਨਾਲ ਲਿਖਿਆ ਜਾਂਦਾ ਸੀ। ਸਲੇਟ ਉੱਤੇ ਲਿਖੇ ਅੱਖਰਾਂ ਨੂੰ ਬੱਚੇ ਛੇਤੀ ਯਾਦ ਕਰ ਲੈਂਦੇ ਸੀ ਅਤੇ ਸਲੇਟ ਉੱਤੇ ਵਾਰ-ਵਾਰ ਲਿਖਣ ਨਾਲ ਲਿਖਾਈ ਵੀ ਬੜੀ ਵਧੀਆ ਅਤੇ ਸੁੰਦਰ ਹੁੰਦੀ ਸੀ। ਸੋ ਇਹ ਜਿਹੜੀ ਚੀਜ਼ ਆ, ਇਹਨੂੰ ਸਲੇਟ ਕਹਿੰਦੇ ਨੇ। ਇਹ ਦੋ ਤਰ੍ਹਾਂ ਦੀਆਂ ਹੁੰਦੀਆਂ ਸੀ, ਇੱਕ ਤਾਂ ਇਸ ਤਰ੍ਹਾਂ ਦੀ ਲੋਹੇ ਦੀਆਂ ਅਤੇ ਇੱਕ ਪੱਥਰ ਦੀਆਂ ਸਲੇਟਾਂ ਹੁੰਦੀਆਂ ਸੀ।
ਅਤੇ ਆਲੇ ਦੁਆਲੇ ਜਿਹੜਾ ਆਹ ਲੱਗੀ ਹੋਈ ਆ, ਇਹ ਉਹਦੀ ਲੱਕੜ ਦੀ ਹੁੰਦੀ ਸੀ ਬਣੀ। ਲੱਕੜ ਦੇ ਵਿੱਚ ਉਹ ਸਲੇਟ ਪੱਥਰ ਦੀ ਫਿੱਟ ਕੀਤੀ ਹੁੰਦੀ ਸੀ। ਸੋ ਇਹ ਦੋ ਤਰ੍ਹਾਂ ਦੀ ਸਲੇਟਾਂ ਹੁੰਦੀਆਂ ਸੀ। ਇਹਨਾਂ 'ਚੋਂ ਇੱਕ ਤਰ੍ਹਾਂ ਦੀ ਸਲੇਟ ਆ ਲੋਹੇ ਦੀ, ਇਹ ਮੇਰੇ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭੀ ਪਈ ਹੈ। ਸੋ ਇਹ ਸਲੇਟ ਮੇਰੇ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭੀ ਪਈ ਆ। ਕਈ ਵਾਰ ਬੱਚੇ ਸਕੂਲ ਵਿੱਚ ਲੜ ਵੀ ਪੈਂਦੇ ਸੀ ਅਤੇ ਉਹ ਇੱਕ ਦੂਏ ਦੇ ਸਲੇਟਾਂ ਵੀ ਮਾਰਦੇ ਹੁੰਦੇ ਸੀ, ਜਿਸ ਨਾਲ ਇੱਕ ਦੂਏ ਦਾ ਸਿਰ ਵੀ ਪਾੜ ਜਾਂਦਾ ਸੀ ਅਤੇ ਕਦੇ ਕਦੇ ਇਹ ਦੁਖਾਂਤ ਵੀ ਸਕੂਲ ਵਿੱਚ ਵਾਪਰ ਜਾਂਦਾ ਸੀ। ਹੁਣ ਸਲੇਟ ਦੀ ਥਾਂ 'ਤੇ ਕਾਪੀਆਂ ਆ ਗਈਆਂ ਨੇ, ਜਿਨ੍ਹਾਂ ਉੱਤੇ ਲਿਖਿਆ ਜਾਂਦਾ। ਸੋ ਅੱਜ ਕੱਲ੍ਹ ਇਹ ਸਲੇਟੀ ਇਹ ਸਲੇਟਾਂ ਬੱਚਿਆਂ ਦੇ ਬਸਤਿਆਂ ਵਿੱਚੋਂ ਅਲੋਪ ਹੋ ਗਈਆਂ ਨੇ, ਜਿਨ੍ਹਾਂ ਦੀ ਜਗ੍ਹਾ 'ਤੇ ਕਾਪੀਆਂ, ਕਿਤਾਬਾਂ ਆ ਗਈਆਂ ਨੇ। ਸੋ ਕਿੰਨਾ ਮਜ਼ਾ ਆਉਂਦਾ ਸੀ ਜਦੋਂ ਬੱਚੇ ਸਲੇਟਾਂ 'ਤੇ ਲਿਖਦੇ ਹੁੰਦੇ ਸੀ। ਕਾਸ਼ ਉਹ ਦਿਨ ਫਿਰ ਵਾਪਸ ਆ ਜਾਣ।